ਯਾਦ ਕਰਕੇ ਜਨਾਬ ਫਕੀਰ ਹੁਸੈਨ ਦੇ ਪੁੱਤਰ।
ਓ ਸ਼ੰਕਰਪੁਰੀਆ, ਓ ਸ਼ੰਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਤੱਕਾਂਗੇ ਸੀਚੇ ਵਾਲੀਆ ਜਾਂ ਫਿਰ ਮੇਰੇ ਵੀਰੋ ਸੋਨਾ ਬਾਗੋਡੋਰ ਵਾਲਾ, ਤੇ ਮੁਕਾਬਲਾ ਕਿਹਦਾ ਕਿੱਦਾਂ ਦਾ ਕਿਵੇਂ ਹੋਣਾ ਹੈ, ਸਮਾਂ ਦੱਸੂਗਾ। ਸਾਜੀ ਦੀ ਪਾਈ ਹੋਈ ਕਬੱਡੀ। ਉਹ ਮੁੰਡਾ ਜੀਪ ਦੇ ਆਲੇ ਦੁਆਲੇ ਗੇੜੇ ਕੱਢਦਾ ਹੈ। ਉਹ ਇੱਕ ਪਾਸੇ ਬਾਗੋਡੋਰ ਵਾਲਾ ਸੋਨਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਸਾਜੀ ਸ਼ੰਕਰਪੁਰੀਆ ਪਹਿਲਾ ਡੇਢ ਅੰਕ ਲੈ ਗਿਆ ਉਹ ਸੋਨਿਆ। ਆਓ ਚੱਲਿਆ ਧੂੜਕੋਟੀਆ ਕਾਲਾ।
ਹਾਂ, ਧੂੜਕੋਟ ਵਾਲਾ ਕਾਲਾ, ਜਿਹੜੇ ਜਿਹੜੇ ਕਹਿੰਦੇ ਵੀ ਕਾਲਾ ਜੀ ਜਿੱਤੇ। ਹੋ ਕਾਲਾ ਨੇ ਧੂੜਕੋਟ ਵਾਲਾ ਕਬੱਡੀ ਬਣਾ ਹੋਇਆ ਹੈ।
802.5 ਵੱਲੋਂ 500 ਦੀ ਕਬੱਡੀ ਹੈ ਕਾਲੇ ਦੀ। ਸਾਹਮਣੇ ਕਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ। ਉਹ ਜਟਾਣੇ ਵਾਲਾ ਕੁਲਵੀਰ ਖੜਾ ਹੈ, ਉਹਦੇ ਪਾਸੇ ਹਾਕਮ ਵਾਲੀਆ ਜੱਗੂ ਹੈ, ਇਹ ਕੁਲਵੀਰ ਹੈ, ਉਹ ਦੂਜੇ ਪਾਸੇ ਧੂੜਕੋਟੀਆ ਕਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਕਹਿੰਦੇ ਕੁਲਵੀਰ ਜਟਾਣੇ ਵਾਲੇ ਨੇ ਸੰਧੂਆ ਜੀਪ ਦੇ ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ, ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ। ਆ ਜਾ ਉੱਥੇ ਕੇਰਾਂ।
ਭਾਈ ਨਾਮ ਆਪਾਂ ਬਾਅਦ ਚ ਦੇਵਾਂਗੇ, ਖੜ ਜਾਓ। ਹੁਣ ਮੈਚ ਜਿਹੜਾ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਵੇਖਾਂਗੇ ਹੁਣ ਕਬੱਡੀ। ਆ ਰਵੀ ਕਾਸੀਆਂ ਵਾਲਾ ਮੇਰੇ ਵੀਰੋ ਖੇਡ ਗਰਾਊਂਡ 'ਚ ਪਾਉਣ ਦੇ ਲਈ ਵੱਧ ਚੁੱਕਿਆ ਹੈ। ਆਓ ਸਾਹਮਣੇ ਵੇਖਾਂਗੇ ਚਾਰ ਜਾਫੀ ਬਿਲਕੁਲ ਤਿਆਰੀ ਦੇ ਵਿੱਚ, ਇੱਕ ਬੰਨੇ ਸੋਨਾ ਹੈ, ਬਾਂਦਰ ਡੋਰ ਦੀ ਧਰਤੀ ਦਾ ਮੇਰੇ ਮਿੱਤਰੋ। ਹੁਣ ਨਾਲ ਵਾਹਿਗੁਰੂ ਦਾ ਵੀਰ ਪਿੰਦੂ ਆ ਸੀਚੇਵਾਲ ਦੀ ਧਰਤੀ ਦਾ, ਲੋਹੀਆਂ ਦੇ ਏਰੀਏ ਦਾ ਨੌਜਵਾਨ ਜਲੰਧਰ ਤੋਂ ਚੱਲ ਕੇ ਆਇਆ। ਹੁਣ ਦੇਖਾਂਗੇ ਕੌਣ।
ਜਟਾਣਿਆਂ ਵਾਲੇ ਕੁਲਵੀਰ ਨੂੰ ਉਹ ਜੀਪ ਚੋਂ ਬਾਂਹ ਫੜ ਕੇ ਲਾਹੁੰਦਾ ਤੇ ਹਾਲੇ ਸੈਲਫਾਂ ਨਾ ਮਾਰ, ਮੈਂ ਵੀ ਮੂਹਰੇ ਖੜ੍ਹਾ, ਹਾਲੇ ਸੈਲਫਾਂ ਨਾ ਮਾਰ, ਮੈਂ ਵੀ ਮੂਹਰੇ ਖੜ੍ਹਾ। ਇਹ ਆ ਸੀਚੇ ਵਾਲੀਆ, ਜੱਫਾ ਲਾ ਗਿਆ ਉਹ ਸੰਧੂਆ, ਫੇਰ ਚੱਲਿਆ।
ਤੇ ਹੁਣ ਕਾਲਾ ਧੂੜਕੋਟੀਆ ਫੇਰ ਦੂਜੀ ਜੀਪ ਦੀ ਪਾਉਣ ਆ ਗਿਆ ਮੇਰੇ ਵੀਰੋ। ਆ ਕਾਲਾ ਕਰੇ ਧੂੜਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ।
ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚ ਉਹ ਸੰਧੂਆ, ਤਿੰਨ ਜਾਫੀ ਜੀਪ ਦੇ ਵਿੱਚ ਬਹਿ ਗਏ। ਹੁਣ ਵੇਖਾਂਗੇ ਜੀਪ ਕਿੱਧਰ ਨੂੰ ਜਾਊਗੀ। ਸ਼ੰਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਲੈ ਵੀ ਸੀਚੇ ਵਾਲੀਏ, ਤੇਰੇ ਘਰੇ ਵੀ ਉਡੀਕਾਂ ਹੋ ਰਹੀਆਂ ਨੇ ਤੇ ਸਾਡਾ ਪੁੱਤ ਜੀਪ ਜਿੱਤ ਕੇ ਆਊਗਾ। ਵਾਹਿਗੁਰੂ ਸੀਚੇ ਵਾਲੀਆ, ਆਸਟ੍ਰੇਲੀਆ ਬੈਠਾ ਤਕੜਾ ਤੇ ਮੇਰਾ ਵੀਰ ਜੱਫੇ ਲਾਉਂਦਾ। ਆਓ ਤੱਕਾਂਗੇ ਸੀਚੇ ਵਾਲੀਆ ਪਿੰਦੂ, ਓ ਸੀਚੇ ਵਾਲੀਆ ਪਿੰਦੂ, ਓ ਸੀਚੇ ਵਾਲੀਆ ਪਿੰਦੂ, ਓ ਸੀਚੇ ਵਾਲੀਆ ਪਿੰਦੂ, ਓ ਸੀਚੇ ਵਾਲੀਆ। ਪਰ ਦੂਜੇ ਪਾਸੇ ਸਾਜੀ ਔਰ ਸ਼ਕਰਪੁਰੀਆ ਅੰਕ ਆਪਣੀ ਟੀਮ ਲਈ ਜੋੜ ਗਿਆ। ਆ ਜਾ ਉੱਥੀ ਪੱਟੂ ਦੀ ਕਬੱਡੀ।
ਆਹ ਕਹਿੰਦੇ ਅੱਲਾ ਨੂੰ ਯਾਦ ਕੀਤਾ, ਸਾਜੀ ਨੇ ਕਬੱਡੀ ਪਾਈ, ਪਹਿਲਾਂ ਵੀ ਹੱਸਿਆ ਜਦੋਂ ਰੇਡ ਪਾ ਕੇ ਆਇਆ, ਹੰਝਾਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇਧਰ ਜੱਗੂ ਜੱਗੂ ਜੱਗੂ
ਜੀਪ ਤੇ ਕਬਜ਼ਾ ਜੱਗੂ ਦਾ, ਜੀਪ ਤੇ ਕਬਜ਼ਾ। ਤਿੰਨੇ ਦੋਨੇ ਜਾਫੀ ਲਾਤੇ, ਕੁਲਵੀਰਾ ਲਾਤਾ ਤੇ ਮੇਰੇ ਵੀਰੋ ਪਿੰਦੂ ਸੀਚੇ ਵਾਲੀਆ ਲਾਤਾ। ਕਹਿੰਦਾ ਮੈਂ ਇਕੱਲੇ ਹੀ ਬੈਠੂਗਾ। ਉਹ ਦੋ ਜੱਫੇ ਲਾ ਕੇ ਹਾਕ ਮਾਰਿਆ ਜੱਗੂ। ਉਹ ਜੀਪ ਤੇ ਬੈਠਾ ਹੈ। ਸਾਹਮਣੇ ਤੱਕਾਂਗੇ ਕੌਡੀ ਪਾਉਣ ਦੇ ਲਈ ਰਵੀ ਅੱਗੇ ਵੱਲ ਵਧਦਾ ਹੋਇਆ ਤੇ ਹੁਣ ਮੁਕਾਬਲਾ ਕੀ ਹੋਣਾ, ਕਿੱਦਾਂ ਨਾ ਕਿਵੇਂ ਹੋਣਾ ਇਸ ਵਾਰ ਸ਼ੇਰ ਕਹਾਣੀ।
ਸਾਹਮਣੇ ਕਿਤੇ ਰਵੀ ਦੀ ਪਾਈ ਹੋਈ ਕਬੱਡੀ ਮੇਰੇ ਮਿੱਤਰੋ। ਸਾਹਮਣੇ ਚਾਰ ਨੇ, ਇੱਕ ਬੰਨੇ ਸੀਤੇ ਵਾਲੀਆ ਪਿੰਡੂ ਹੈ, ਅੱਜ ਕਹਿੰਦੇ ਜਲੰਧਰ ਤੋਂ ਆਇਆ ਹੋਇਆ ਆ ਮੁੰਡਾ ਪੂਰੇ ਰੰਗ ਤੇ ਜੀਪ ਜਿੱਤਣ ਲਈ। ਸਨਾ ਦੱਸੂ ਆ ਦੇਖੋ,
ਸੀਚੇ
ਇਹ ਜਲੰਧਰ ਤੋਂ ਆਇਆ।
ਇਹ ਜੱਗੂ ਹਾਕ ਮਾਰ ਕੇ ਬਰਾਬਰ ਸੀਟ ਤੇ ਬਹਿ ਗਿਆ। ਉਹ ਕਹਿੰਦਾ ਹਰੇ ਨਾ ਜੀਪ ਤੋਰੀਂ, ਹਰੇ ਨਾ ਜੀਪ ਤੋਰੀਂ, ਮੈਂ ਵੀ ਹੱਕ ਰੱਖਦਾ ਉਹ ਜੀਪ ਤੇ। ਜੱਗੂਆ ਬਰਾਬਰ ਜੱਫੇ ਲਾ ਗਿਆ, ਉਹ ਦੋ ਬਰਾਬਰ ਜੱਫੇ।
ਉਧਰ ਪਾਲੇ ਸਰਪੰਚ ਬਾਜੂ ਵੱਲੋਂ ਜੱਗੂ ਦੇ ਹੁਣ ਤਿੰਨ ਜੱਫੇ 2000 ਦੇ ਪਾਲੇ ਸਰਪੰਚ ਬਾਜੂ ਵਾਲੇ ਵੱਲੋਂ ਇੱਕ ਤਿੰਨ ਜੱਫੇ 2000 ਦੇ ਹੋਣਗੇ।
ਕਾਲੇ ਨੂੰ ਪੱਠਾ ਵੱਲੋਂ ਸਾਹਮਣੇ ਤੱਕਾਂਗੇ ਕਾਲਾ ਧੂਰਕੋਟੀਆ ਕਬੱਡੀ ਪਾਉਣ ਦੇ ਲਈ ਕਿਹੜਾ ਵਧਦਾ ਹੋਇਆ। ਹੋ ਜਵਾਨਾ ਵਾਲਾ, ਹੋ ਕੁਲਵੀਰ, ਹੋ ਬੱਲੇ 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 ਹੋ ਗਈ ਮਿੱਤਰੋ। ਇੱਕ ਪਾਸੇ
ਜਟਾਲਾ ਵਾਲਾ,
ਧੂਰ ਕੋਟੀਆ, ਇਹ ਕਾਲਾ ਹੈ, ਧੂਰ ਕੋਟੀਆ, ਇਹ ਕਾਲਾ। ਉਹ ਸੰਧੂਆ ਆ ਜਾ ਉੱਠੀ ਕਰਾਂ।
ਹਸਪਤਾਲ ਵਾਲੇ ਪ੍ਰਧਾਨ ਚਮਕੌਰ ਪ੍ਰਿਤਪਾਲ ਸਰਪੰਚ, ਆਹੀ ਮੇਲਾ, ਆ ਉਹੀ ਮੇਲਾ, ਆ ਉਹੀ ਮੇਲਾ। ਆਓ ਦੇਖ ਘੁੰਮਦੀਆਂ ਰੁਮਾਲਾਂ, ਆਓ ਘੁੰਮਦੀਆਂ ਲੋਈਆਂ ਕੋਟੀਆਂ। ਸਾਹਮਣੇ ਕਬੱਡੀ ਸਾਜੀ ਦੀ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ 'ਚ ਪੈ ਚੁੱਕੀ ਹੈ। ਸਾਹਮਣੇ ਚਾਰ ਨੇ, ਆਓ ਸੀਤੇ ਵਾਲੀਆ ਪਿੰਡੂ।
ਇਹ ਸੀਚੇ
ਹੁਣ
ਇਹ ਸ਼ਕਰਪੁਰੀਆ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਪੱਟੂ ਫੇਰ ਚੱਲਿਆ ਉਹ ਸਵਰਨਿਆ ਸ਼ੇਰ ਕਹਾਣੀ।
ਆਓ ਸਾਹਮਣੇ ਪੱਟੂ ਮੇਰੇ ਵੀਰੋ ਛੰਨਾ ਵਾਲਾ ਪੱਟੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਆਓ ਦੇਖਾਂਗੇ ਹੁਣ ਚਾਰਾਂ ਚੋਂ, ਆਓ ਕੁਲਵੀਰਾ ਜਟਾਣਿਆਂ ਵਾਲਾ, ਪਰ ਛੰਨਾ ਵਾਲਾ ਪੱਟੂ ਭੱਜ ਗਿਆ ਮੇਰੇ ਵੀਰੋ। ਜੌਨੀ ਵੱਲੋਂ ਧੂਰਕੋਟੀਏ ਕਾਲੇ ਲਈ 1000 ਦੇ ਵੱਡੇ ਮਾਣ ਹੈ। ਆਓ ਸਾਹਮਣੇ ਅਗਲੀ ਕਬੱਡੀ ਕਿਹਨੇ ਪਾਉਣੀ ਹੈ? ਆਓ ਸਾਜੀ ਸ਼ਾਹਪੁਰੀ ਆ ਗਿਆ ਮੇਰੇ ਵੀਰੋ।
ਜਿਹੜੀ ਟੀਮ ਦੇ ਸਪੋਰਟਰ ਅੰਦਰ ਵੜ ਕੇ ਕਹਿੰਦੇ ਕਮੇਟੀ ਕਹਿੰਦੀ ਨੰਬਰ ਕੱਟਾਂਗੇ, ਨੰਬਰ ਕੱਟਾਂਗੇ। ਸਾਜੀ ਸ਼ਕਰਪੁਰੀਆ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਮੈਨੂੰ ਪਤਾ ਉਹ ਸੀਚੇ ਵਾਲੀਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਉਹ ਪਿੰਦੂਆ, ਆਹ ਮੁੰਡੇ ਦਾ ਤੈਨੂੰ ਭੇਤ ਹੈ, ਉਹ ਸੀਚੇ ਵਾਲੀਏ, ਆਹ ਮੁੰਡੇ ਦਾ ਤੈਨੂੰ ਭੇਤ ਹੈ।
ਸਾਜੀ ਦੇ 1000 ਰੁਪਇਆ ਕਿੰਨਾ ਵੱਲੋਂ ਜੀ? ਸਾਡੇ ਸਰਪੰਚ ਸਾਹਿਬ ਪ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ 1000 ਰੁਪਇਆ ਸਾਜੀ ਦੀ ਕਬੱਡੀ ਦਾ। ਫੜਾ ਦਿਓ ਜੀ 1000 ਰੁਪਇਆ ਸਾਜੀ ਨੂੰ। ਕਾਲਾ ਫੇਰ ਆ ਗਿਆ ਉਹ ਸਵਰਨਿਆ, ਕਾਲਾ ਫੇਰ ਆ ਗਿਆ।
ਹੋ ਧੂੜ ਕੋਟੀਆ ਕਾਲਾ ਫੇਰ ਆ ਗਿਆ। ਇਸ ਵਾਰ ਖੇਡ ਕੇ ਆਇਆ, ਪਰ ਆਉਣ ਵਾਲੇ ਦਿਨਾਂ 'ਚ ਮੇਰੇ ਵੀਰੋ, ਹਾਂ ਕੈਨੇਡਾ ਦੀ ਸੈਰ ਕਰ ਰਹੀ ਹੈ ਧੂੜ ਕੋਟੀਆ ਕਾਲੇ ਨੇ। ਮੇਰੇ ਵੀਰੋ, ਕਾਲੇ ਦੀ ਕਬੱਡੀ ਪੈ ਚੁੱਕੀ ਹੈ। ਸਾਹਮਣੇ ਕਾਸੀਆਂ ਵਾਲੇ ਚਾਰ ਤਿਆਰ। ਹਾਂ ਜੱਗੂ ਹੈ ਹਾਕਮ ਵਾਲੇ ਪਿੰਡ ਦਾ
ਏ
ਕੇ ਮਾਰੀਆ।
ਤੀਜਾ ਜੱਫਾ ਪਿੰਦੂ ਸੀਚੇ ਵਾਲੀਏ ਨੂੰ। ਜੀਪ ਤੋਂ ਕਹਿੰਦਾ ਹੁਣ ਤੂੰ ਉਤਰ ਲੈ, ਮੈਂ ਲਾ ਲਿਆ ਜੱਫਾ, ਮੈਨੂੰ ਸਲਫਾ ਮਾਰਨ ਦੇ। ਆਹ ਜੱਗੂ ਕਹਿੰਦੇ ਸੈਦੋ ਵਾਲੀਆ। ਲੈ ਵੀ ਪਿੰਦੂਆ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਹੈ। ਹਾਕਮ ਹਾਕਮ ਵਾਲੀਆ ਜੱਗੂ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਓਏ। ਉਹ ਸੀਚੇ ਵਾਲੀਏ, ਤੇਥੋਂ ਜੀਪ ਖੋਹ ਕੇ ਲਈ ਜਾਂਦਾ। ਆਓ ਵੇਖਾਂਗੇ ਕਬੱਡੀ ਪਾਉਣ ਦੇ ਲਈ ਆ ਰਵੀ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਸੀਚੇ ਵਾਲੀਆ, ਪਰ ਦੂਜੇ ਪਾਸੇ ਰਵੀ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਚੱਲ ਕਰਨਾ ਪਾ ਕਬੱਡੀ ਸਵਰਨਿਆ, ਸ਼ੇਰ ਕਹਾਣੀ ਕਾਲਾ ਫੇਰ ਕਬੱਡੀ ਪਾਉਣ ਦੇ ਲਈ।
ਹਾਂ ਕਾਲਾ ਦਬਦਾ ਕਿੱਥੇ ਹੈ? ਹਾਂ ਕਾਲਾ ਦਬਦਾ ਕਿੱਥੇ? ਲਗਾਤਾਰ ਫੇਰ ਬੋਲਦੀ ਹੈ ਕਾਲੇ ਨੇ ਮੇਰੇ ਵੀਰੋ। ਸਾਹਮਣੇ ਹਾਕਮ ਵਾਲੀ ਜੱਗੂ ਹੈ। ਹੋ ਮਾਨਸਾ ਵਾਲਾ ਹੈ, ਦੂਸਰੇ ਬੰਨੇ ਵੀ ਮਾਨਸਾ ਵਾਲਾ ਕੁਲਵੀਰਾ ਮੇਰੇ ਮਿੱਤਰੋ, ਦੋਨੋਂ ਤਿਆਰ। ਹੁਣ ਦੇਖਾਂਗੇ ਕੌਣ ਆ ਕਾਲਸੀਆਂ ਵਾਲਾ, ਕਾਲਸੀਆਂ ਵਾਲਾ ਕਾਲਾ ਧੂੜ ਕੋਟੀਆ,
ਯੋ ਇਹ ਜੋਰ ਕਾਲਾ ਧੂਰ ਕੋਟੀਆ, ਕਾਲਾ ਧੂਰ ਕੋਟੀਆ।
ਕਾਲਾ ਧੂੜ ਕੋਟੀਆ।
ਚਾਚਾ ਵੀ ਆਇਆ ਕਾਲੇ ਦਾ, ਬਾਪੂ ਵੀ ਆਇਆ ਕਾਲੇ ਦਾ। ਉਹ ਪਿੰਡ ਵਾਲੋ ਤਾੜੀ ਮਾਰ ਦਿਓ, ਕਾਲੇ ਦੀਆਂ ਕਬੱਡੀਆਂ, ਸਾਰਾ ਪਿੰਡ ਆਇਆ। ਉਹ ਸੰਧੂਆ ਆ ਜਾ ਉੱਥੇ ਸਾਜੀ ਦੀ ਕਬੱਡੀ।
ਤੇ ਆ ਵੱਡਾ ਜੀਪ ਮੇਰੇ ਵੀਰੋ, ਆ ਕਹਿੰਦੇ ਹੁਸ਼ਿਆਰਪੁਰ ਵੱਲੋਂ ਲੈ ਕੇ ਜਾਣ ਨੂੰ ਫਿਰਦਾ ਮੇਰੇ ਵੀਰੋ। ਆ ਮੁੰਡਾ ਜਲੰਧਰ ਤੋਂ ਪਾਰ ਕਰਨ ਨੂੰ ਫਿਰਦਾ, ਇਹ ਸਾਜੀ ਹੈ। ਹੁਣ ਦੇਖਾਂਗੇ ਕੌਣ ਸੋਨਾ ਬਣਦਾ, ਡੋਰ ਪਿੰਡ ਵਾਲਾ ਜਾਂ ਮੂਸਾ ਜਾਂ ਸੀਚੇ।
ਏ ਸਾ ਉਹ ਸੀਚੇ ਵਾਲੀਆ, ਸੀਚੇ ਵਾਲੀਏ ਨੇ ਉਹ ਜੀਪ ਤੋਂ ਛਾਲ ਮਾਰ ਕੇ ਬਹਿ ਗਿਆ।
ਸੀਚੇ ਵਾਲੀਆ।
ਜੱਗੂਆ ਤੇਰੇ ਬਰਾਬਰ ਮੁੰਡਾ ਫੇਰ ਛਾਲ ਮਾਰ ਕੇ ਬਹਿ ਗਿਆ।
ਕਾਲੇ ਰੰਧਾਵਾ ਵੱਲੋਂ 500 ਦੇ ਬਰਕਰਾਰ ਸੀਚੇ ਵਾਲੀ ਪਿੰਦੂ ਦੇ ਲਈ ਹੈ। ਔਰ ਸਾਹਮਣੇ ਪੱਟੂ ਮੇਰੇ ਲਈ ਛੱਡਾ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ। ਮੁਕਾਬਲਾ ਜੀਪਾਂ ਦਾ ਮੁਕਾਬਲਾ ਪਿਰਤਪਾਲ ਸਰਪੰਚ।
ਏ ਸੈਦੋ ਵਾਲੀਆ, ਉਹ ਕਹਿੰਦੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਉਹ ਦੇਖੋ ਜੱਗੂ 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 ਜੱਗੂ, ਹਾਏ ਜੱਗੂ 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 ਕਰਵਾਤੀ।
ਜੱਗੂ ਨੇ ਫੇਰ ਪਿੰਦੂ ਸੀਚੇ ਵਾਲੀਆਂ ਨੂੰ ਗੱਡੀ ਤੋਂ ਲਾਹਤਾ, ਕਹਿੰਦਾ ਪਰਾਂ ਹੋ ਜਾ, ਜੀਪ ਮੈਂ ਲੈ ਕੇ ਜਾਣੀ ਹੈ। ਸੰਧੂ ਆ ਜਾ ਉੱਥੇ, ਸਾਜੀ ਫੇਰ ਕਬੱਡੀ ਦੇ ਹੈ।
ਹਾਂ ਸਾਜੀ ਫੇਰ ਮੇਰੇ ਲਈ ਕਬੱਡੀ ਪਾ ਰਿਹਾ ਹੈ। ਸਾਜੀ ਦੀ ਰੇਡ ਹੈ।
ਜੋਨੀ ਵੱਲੋਂ 1000 ਪਿੰਦੂ ਨੂੰ ਹੈ, ਜੋਨੀ ਸਾਰਾ ਧੂਰਕੋਟੀਆ ਭਰਾ ਦੇ ਵੱਲੋਂ। ਆਹ ਸਵਰਿਆ
ਉਧਰ ਸਾਡੇ ਪੱਟੀ ਉਰੀ ਮਨੂ ਹੰਸਾ, ਗਿੰਦੀ ਧੀਰਾ ਸੰਧੂ ਕਹਿੰਦੇ, ਜੇ ਪਿੰਦੂ ਜੱਫਾ ਲਾਉਂਦਾ ਹੈ, ਵੱਡੇ ਮਾਣ ਕਰਾਂਗੇ ਕਾਲਿਆ। ਉਹ ਦੇਖਾਂਗੇ ਸਾਜੀ ਦੀ ਪਾਈ ਹੋਈ ਕਬੱਡੀ, ਹੁਣ ਦੇਖਾਂਗੇ ਸੋਨਾ।
ਬਾਈ ਕਹਿੰਦਾ ਸੰਧੂਆ ਜੀਪ ਕਿੱਥੇ ਕੁ ਬਾਗੀ? ਮੈਂ ਜੀਪ ਤਾਂ ਸਟੇਡੀਅਮ 'ਚ ਹੀ ਖੜੀ ਹੈ, ਕਿਉਂਕਿ ਪਿੰਦੂ ਤੇ ਹਾਕਮ ਵਾਲੀਏ ਜੱਗੂ ਦੀ ਟੱਕਰ ਚੱਲ ਰਹੀ ਹੈ, ਹਾਕਮ ਵਾਲੀਏ ਜੱਗੂ ਦੀ ਟੱਕਰ ਚੱਲ ਰਹੀ ਹੈ। ਸਾਹਮਣੇ ਕਾਲਾ ਧੂਰਕੋਟੀਆ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਹੁਣ ਦੇਖਾਂਗੇ ਆਹ ਕੁਲਵੀਰ ਹੈ ਪਰਲੇ ਪਾਸੇ, ਉਰਲੇ ਪਾਸੇ ਹਾਕਮ ਵਾਲੀਆ। ਇਹ ਆ ਕੁਲਵੀਰ ਜਟਾਣੇ ਵਾਲਾ, ਆਹ ਮੁੰਡਾ ਧੂਹੀ ਆਉਂਦਾ ਹੈ, ਆਹ ਮੁੰਡਾ ਧੂਹੀ ਆਉਂਦਾ ਸਵਰਨਿਆ, ਆਹ ਮੁੰਡਾ ਧੂਹੀ ਆਉਂਦਾ ਹੈ। ਤੇ ਹੁਣ ਪਿੰਦੂ ਸੀਚੇ ਵਾਲੀਆ ਜੀਪ 'ਚ ਬੈਠੂ ਮੈਨੂੰ ਲੱਗਦਾ ਜੱਗੂ ਦੇ ਬਰਾਬਰ।
ਓ ਚੱਲਿਆ ਰਵੀ ਕਲਸੀਆਂ ਵਾਲਾ, ਰਵੀ ਕਲਸੀਆਂ ਵਾਲਾ ਵੀ ਪਿੰਦੂਆ। ਮੌਕੇ, ਮੌਕੇ, ਮੌਕੇ ਬਾਰ ਬਾਰ ਨਹੀਂ ਆਉਂਦੇ। ਸਾਹਮਣੇ ਪਾਈ ਹੋਈ ਕਬੱਡੀ ਹੈ। ਹੁਣ ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕਿ ਨਹੀਂ? ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕਿ ਨਹੀਂ? ਜੱਗੂ ਦੇ ਬਰਾਬਰ। ਹੋ ਸੀਚੇ ਵਾਲੀਆ, ਸੀਚੇ ਵਾਲੀਆ, ਪਿੰਦੂ, ਪਿੰਦੂ, ਪਿੰਦੂ। ਹੋ ਸੀਚੇ ਵਾਲੀਆ ਪਿੰਦੂ। ਰਵੀ, ਰਵੀ, ਰਵੀ। ਆਹ ਕਲਸੀਆਂ ਵਾਲਾ ਭੱਜ ਗਿਆ।
ਕਹਿੰਦਾ ਰਵੀ ਹੈ, ਚਾਬੀਆਂ ਖੋਹਦਾ ਵੀ ਪਿੰਦੂ ਸੀਚੇ ਵਾਲੀਆ। ਜੱਗੂ ਹਾਕਮ ਵਾਲੀਏ ਤੋਂ ਕਿ ਮੈਨੂੰ ਸੈਲਫ ਮਾਰ ਕੇ ਦੇਖ ਲੈਣ ਦੇ। ਹਾਲੇ ਕਹਿੰਦਾ ਜੱਗੂ, ਕਹਿੰਦਾ ਉੱਥੇ ਹੀ ਰਹਿ ਤੂੰ, ਹਾਲੇ ਮੇਰੇ ਜੱਫਾ ਵਾਧੂ ਹੈ। ਲੈ ਵੀ ਜੱਗੂਆ, ਹਾਕਮ ਵਾਲੀਏ, ਜੇ ਘਰੇ ਜੀਪ ਲੈ ਕੇ ਜਾਣੀ ਹੈ ਤਾਂ ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਹੈ। ਉਹ ਸੰਧੂਆ, ਆ ਜਾ ਉੱਥੇ ਹੀ ਕੇਰਾਂ।
ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਆ, ਪਰ ਮੁੰਡਾ ਸਾਹਮਣੇ ਇਹ ਵੀ ਹਿਮਾਲਿਆ ਪਰਬਤ ਜਿੱਡਾ ਜਿਗਰਾ ਚੋਬਰ ਦਾ, ਕਾਲਾ ਧੂੜਕੋਟ ਵਾਲਾ ਜੱਗੂ ਹਾਕਮ ਵਾਲੀਆ। ਹੇ!
ਸਾਰਾ ਗਰਾਊਂਡ ਫਾਰ ਟੱਚ ਹੈ, ਸਾਰਾ ਗਰਾਊਂਡ ਫਾਰ ਟੱਚ ਹੈ। ਅੰਕ ਕਿੱਧਰ ਇਸ ਵਾਰ ਰਿਹਾ?
ਪੁਆਇੰਟ ਕਾਲੇ ਦਾ।
ਕਾਲੇ ਦਾ, ਧੂੜ ਕੋਟੀਏ ਦਾ, ਕਾਲੇ ਦਾ, ਧੂੜ ਕੋਟੀਏ ਦਾ। ਆਓ ਕਹਿੰਦੇ ਕਬੱਡੀ।
ਇੱਕ ਮਿੰਟ, ਰੀਪਲੇ ਮੰਗਿਆ ਜੱਗੂ ਨੇ ਆਹ ਪੁਆਇੰਟ ਦੇ ਲਈ।
ਆ ਰੀਪਲੇ ਲਓ ਜੀ, ਆ ਪੁਆਇੰਟ ਦਾ ਰੀਪਲੇ।
ਰਵੀ ਡੋਗਰਾ, ਪੁਆਇੰਟ ਜਲਦੀ ਦੇਖ ਲਿਓ।
ਆ ਪੁਆਇੰਟ ਦਾ ਆ ਰੀਪਲੇ ਮੰਗਿਆ ਓਏ ਮੇਰੇ ਵੀਰੋ। ਜੀਪਾਂ ਹਾਲੇ ਖੜੀਆਂ ਨੇ ਗਰਾਊਂਡ ਦੇ ਵਿੱਚੋਂ ਸਵਰਨਿਆ। ਦੁਨੀਆ ਜੁੜੀ ਪਈ ਹੈ, ਠਾਠਾਂ ਮਾਰਦਾ ਇਕੱਠ ਹੈ। ਅੱਜ ਸਾਡਾ ਮੇਰੇ ਵੀਰੋ ਹਨੀ USA, Jagtar Buttar Canada, Makkar Saidoke, Lucky ਬਸੀਆਂ ਤੇ ਨਾਲ ਸਾਡਾ ਅਮਨ ਨੱਥੋਵਾਲ ਕੈਨੇਡਾ ਐਲਾਨ ਕਰ ਦਿੱਤਾ ਹੈ ਤਾਰੇ ਹਾਂਸ ਨੇ ਕਿ ਬਾਈ ਬਲਵਿੰਦਰ ਹਾਂਸ, BS trucking Canada ਵਾਲੇ ਕਹਿੰਦੇ ਆ ਅਗਲੇ ਸਾਲ ਚਮਕੌਰ ਚੇਅਰਮੈਨ ਜਿੰਨੇ
Add it up.
Chairman ਜਿੰਨੇ ਪੈਸੇ ਕਹੂਗਾ, ਓਨੇ ਦਵਾਂਗੇ।
ਅਮਰੀਕਾ ਤੋਂ ਵਿੱਕੀ ਦੇ ਬੰਦਾ ਪੱਬਾ ਭਾਰ ਹੋਏ ਬੈਠਿਆ। ਕਾਲਾ ਕਹਿੰਦਾ ਫਤਿਹਗੜ੍ਹ ਛੰਨਾ ਦੀ ਟੀਮ ਦੇ ਮੇਨ ਸਪਾਂਸਰ ਨੇ। ਉਹ ਸਾਹਮਣੇ ਮਨੂ ਖੜਾ, ਪੱਟੀ ਖੜਾ, ਉਹ ਗਿੱਦੀ ਹੰਸਰਾ ਸਰਾ ਵੀ ਆਸਟ੍ਰੇਲੀਆ ਤੇ ਧੀਰੇ ਸੰਧੂ ਦੀ ਟੀਮ ਖੇਡਦੀ ਹੈ। ਲਓ ਸਾਹਮਣੇ ਦੇਖਾਂਗੇ ਸਾਜੀ, ਸਾਜੀ ਇਹ ਸੋਨਾ, ਸਾਜੀ ਇਹ ਸੋਨਾ, ਸਾਜੀ, ਸਾਜੀ, ਸਾਜੀ।
ਪਰ ਸਾਜੀ ਦਾ ਜੀਪ ਲੈ ਕੇ ਸੰਧੂਆ ਕਾਲੇ ਬੱਕਰੇ ਕੋਲੇ ਪਹੁੰਚ ਗਿਆ। ਆ ਜਾ ਉੱਥੇ ਕੇਰਾਂ ਕਬੱਡੀ ਫੇਰ।
ਹਾਏ ਜਲੰਧਰ ਤੋਂ ਕਹਿੰਦੇ ਸੰਘਬਾਲ ਵਾਲੇ ਪੁੱਠ ਨੂੰ ਵੀ ਕਾਲੇ ਬੱਕਰੇ ਕੋਲੇ ਪਹੁੰਚ ਗਿਆ ਸਾਜੀ ਦੇ ਵੀਰੇ। ਸਾਹਮਣੇ ਪਈ ਹੋਈ ਪੱਟੂ ਦੀ ਕਬੱਡੀ, ਹਾਕ ਮਾਰੀਆ, ਹਾਕ ਮਾਰੀਆ, ਜੱਗੂ, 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 ਜੱਗੂ। ਪੰਜਵਾਂ ਜੱਫਾ ਜੀਪ, ਪੰਜਵਾਂ ਜੱਫਾ ਜੀਪ।
ਹਾਕ ਮਾਰੀਆ ਜੱਗੂ, ਸਾਹਮਣੇ ਪਿੰਦੂ ਸੀਚੇ ਵਾਲੀਏ ਤੋਂ ਜੀਪ ਲੈ ਕੇ ਕਈ ਕਿਲੋਮੀਟਰ ਅੱਗੇ ਲੰਘ ਗਿਆ ਓਏ, ਕਈ ਕਿਲੋਮੀਟਰ।
ਕਈ ਕਿਲੋਮੀਟਰ ਬਾਦਸ਼ਾਹ ਵਾਲਾ ਜੀਪ ਨੂੰ।
ਚਮਕੌਰ, ਚਮਕੌਰ ਸਾਡਾ ਚੇਅਰਮੈਨ ਕਹਿੰਦਾ ਹੈ, ਸਾਡੇ ਜਿਹੜੇ NRI ਭਰਾਵਾਂ ਨੇ ਸਹਿਯੋਗ ਦਿੱਤਾ ਹੈ, ਅਗਲੇ ਸਾਲ ਐਲਾਨ ਕਰਵਾਇਆ ਹੈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹਨੀ USA ਤੇ ਸਾਡੇ ਜਸਵਾਲ ਬੁੱਟਰ, ਮੱਖਣ ਸੈਦੋਕੇ, ਲੱਕੀ ਬੱਸੀਆਂ, ਅਮਨ ਮੱਥੋ ਵਾਲੀਆ। ਹੋ ਵੇਖਾਂਗੇ ਕਬੱਡੀ ਪਾਉਣ ਦੇ ਲਈ। ਬੱਲੇ, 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 ਬੱਲੇ। ਆਹ ਕੀ ਹੋ ਗਿਆ? ਇਹ ਤਾਂ ਸਾਰੇ ਹੀ ਚਿੰਬੜ ਗਏ, ਇਹ ਤਾਂ ਸਾਰੇ ਹੀ ਚਿੰਬੜ ਗਏ।
ਇਹ ਸਾਰੇ ਨਹੀਂ ਚਿੰਬੜੇ, ਇਹ ਸਾਜੀ ਦੀ ਜੀਪ ਨੂੰ ਧੱਕਾ ਲਾਤਾ ਹੋਰ ਥੋੜਾ ਜਿਹਾ, ਕਹਿੰਦਾ ਸਾਜੀ, ਆਓ ਜੀਪ।
ਇਹ ਸਾਜੀ ਸਰਪੰਚ ਸੰਘਬਾਲ ਦੇ ਪਿੰਡ ਕੋਲ ਦੀ ਲੈ ਗਿਆ ਜੀਪ ਅੱਗੇ ਨੂੰ। ਨੰਨੀ ਦੇ ਪਿੰਡ ਕੋਲੇ ਪਹੁੰਚਣ ਵਾਲਾ ਹੈ, ਗੋਪਾਲਪੁਰੀਏ ਦੇ ਕੋਲੇ। ਆ ਜਾਓ ਸੰਧੂਆ।
ਹੋ ਸਾਹਮਣੇ ਧੂੜਕੋਟੀਆ ਕਾਲਾ ਪਾਲਾ, ਮੌਜੇ ਵਾਲੇ ਸਰਪੰਚ ਸਾਹਿਬ 2000 ਜੱਗੂ ਦਾ ਪੌਦਾ ਕਰਦੇ ਆ, ਤਿੰਨ ਜੱਫੇ ਜੱਗੂ ਨੇ ਲਾਤੇ ਆ। ਹੁਣ ਦੇਖਾਂਗੇ ਕਾਲੇ ਦੀ ਪਈ ਹੋਈ ਕਬੱਡੀ, ਕੁਲਵੀਰਾ ਤੇ ਹਾਕਮ ਵਾਲੀਆ ਤਿਆਰ ਦਾ ਜੋਤ ਆ ਕੁਲਵੀਰਾ, ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ।
ਬੱਲੇ ਬੱਲੇ, ਬੱਲੇ ਬੱਲੇ। ਉਹ ਜਿਹੜੇ ਜਿਹੜੇ ਕਾਲੇ ਧੂੜਕੋਟੇ ਦੀ ਰੇਡ ਤੇ ਲਲਕਾਰਾ ਮਾਰਨਾ ਚਾਹੁੰਦੇ ਆ, ਹੁਣ ਮਾਰ ਦੇ।
6 ਸਾਲ ਵਾਲੇ ਲਲਕਾਰਾ ਤੇ ਤਾੜੀ ਫੇਰ। ਕਿਆ ਚਮਕੌਰ, ਕਿਆ ਸਰਪੰਚ ਸਾਹਿਬ, ਹੁੰਦੀ ਆ ਬੱਲੇ ਬੱਲੇ, ਬਿਨਾਂ ਚੁੱਲ੍ਹਿਆਂ ਤੋਂ।
ਤੇ ਹੁਣ ਦੇਖਾਂਗੇ ਰਵੀ ਦੀ ਕਬੱਡੀ ਮੇਰੇ ਵੀਰੋ, ਉਹ ਰਵੀ ਦੀ ਕਬੱਡੀ ਹੈ। ਤੇ ਦੂਜੇ ਪਾਸੇ ਮੁਕਾਬਲਾ, ਮੁਕਾਬਲਾ, ਮੁਕਾਬਲਾ। ਇਹ ਸੀਚੇ ਵਾਲੀਆ ਪਿੰਡੂ ਹੈ। ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ। ਰਵੀ ਹੱਕ ਵਾਲੀਏ, ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਂਦਾ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ, ਉਹ ਪਿੰਦੂ ਸੀਚੇ ਵਾਲੀਆ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ। ਅਰਸ ਧਾਲੀਵਾਲ ਵੱਲੋਂ 500 ਰੁਪਇਆ, ਫੜਾ ਦਿਓ ਜੀ ਕਿਨਾਂ।
ਲਓ ਧੂੜਕੋਟੀਆ ਕਾਲਾ ਮੇਰੇ ਲਈ ਫੇਰ ਕਬੱਡੀ ਪਾ ਰਿਹਾ ਹੈ। ਕਾਲੇ ਧੂੜਕੋਟ ਦੀ ਕਬੱਡੀ ਹੈ, ਫਾਈਨਲ ਮੈਚ ਹੈ, ਅਸਪਾਲ ਕਲਾਂ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਦੇਖਾਂਗੇ ਜੱਗੂ ਪੰਜ ਜੱਫੇ ਲਾਈ ਫਿਰਦਾ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ, ਫਰਿਆਦ ਦਾ ਵੀਰ ਸਾਜੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ ਜੱਗੂ, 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 ਹਾਂ ਜੱਗੂ, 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 ਅੱਜ ਕਿੱਥੇ, ਅੱਜ ਕਿੱਥੇ, ਅੱਜ ਕਿੱਥੇ, ਅੱਜ ਕਿੱਥੇ?
ਥਾਪੀ ਜੱਟ ਨੇ, ਉਹ ਮਾਰਤੀ ਉਹ ਥਾਪੀ ਜੱਟ ਨੇ। ਹੁਣ ਤਾਂ ਜੀਪ ਪਿੰਡ ਦੀ ਫਿਰਨੀ ਦੇ ਖਿਡਾਰੀ ਹਾਕਮ ਵਾਲੀਏ ਨੇ, ਆਪਣੇ ਪਿੰਡ ਦੀ ਫਿਰਨੀ ਦੇ ਖਿਡਾਰੀ ਉਹ ਸੰਧੂਆ, ਐ ਸੀਚੇ ਵਾਲੀਏ ਦੇ ਖੋਹੀ ਜਾਂਦੀ ਹੈ, ਖੋਹ ਲੈ ਫਿਰ।
ਲੈ ਵੀ ਸੀਚੇ ਵਾਲੀਆ, ਹੁਣ ਸਮਾਂ ਬੀਤਦਾ ਜਾਂਦਾ ਹੈ, ਹੁਣ ਸਮਾਂ ਬੀਤਦਾ ਜਾਂਦਾ ਸੀਚੇ ਵਾਲੀਆ। ਅੱਜ ਸਾਜੀ ਵੀ ਉਹ ਜੀਪ ਕਹਿੰਦੇ ਕਾਲੇ ਬੱਕਰੇ ਦੇ ਕੋਲ ਘੁਮਾਈ ਫਿਰਦਾ, ਕਾਲੇ ਬੱਕਰੇ ਦੇ ਕੋਲ ਲਈ ਫਿਰਦਾ। ਹੁਣ ਦੇਖਾਂਗੇ ਪਿੰਦੂ, ਪਿੰਦੂ ਤੇ ਸਾਜੀ, ਪਿੰਦੂ, ਪਿੰਦੂ, ਸਾਜੀ, ਸਾਜੀ, ਸਾਜੀ। ਆਹ ਕਿੱਥੇ ਰੁਕਦਾ?
ਸਾਜੀ।
ਆਹ ਕਿੱਥੇ ਰੁਕਦਾ?
ਫਰਿਆਦ ਭੰਗੜੇ ਪਾਉਂਦਾ, ਮਲੂਕ ਭੰਗੜੇ ਪਾਉਂਦਾ ਕਿ ਸਾਜੀ ਜੀਪ ਲਈ ਆਉਂਦਾ, ਕਿ ਸਾਜੀ ਜੀਪ ਲਈ ਆਉਂਦਾ। ਆਓ ਹਾਕਮ ਵਾਲੀਆ ਕਿੱਥੇ ਡਰਦਾ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਦੇ ਚੋਵਾਂਗੇ, ਤੇਲ ਕੌਲੀ ਚ ਪਾ ਲਓ, ਕੌਲਿਆਂ ਦੇ ਚੋਵਾਂਗੇ, ਤੁਹਾਡਾ ਪੁੱਤ ਜੀਪ ਲਈ ਆਉਂਦਾ ਓਏ, ਜੀਪ ਲਈ ਆਉਂਦਾ ਓਏ।
ਆਹ ਸੱਟ ਲਾ ਗਿਆ, ਕਿਵੇਂ ਲੱਗੇ ਆਓ ਜੱਗੂ ਨੇ ਸਿਰਾ ਕਰਾਤਾ, ਜੱਗੂ ਨੇ ਆਓ ਸਿਰਾ ਕਰਾ ਦਿੱਤਾ ਕਮਲ ਮੇਰੇ ਵੀਰੋ। ਅਗਲੀ ਕਲਸੀਆਂ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ। ਸੀਚੇ, ਸੀਚੇ,
ਸੀਚੇ ਵਾਲੀਆ।
ਅਜੇ ਦਾ, ਅਜੇ ਤੀਰ ਕਮਾਨ ਚ।
ਲੈ ਵੀ ਜੱਗੂਆ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋਹ ਕੇ ਲੈ ਜੇ। ਓਏ ਹਾਕਮ ਵਾਲੀਏ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋਹ ਕੇ ਲੈ ਜੇ। ਅਰਸ ਵੱਲੋਂ 500 ਰੁਪਏ ਫੜਾ ਦਿਓ ਜੀ, ਪਾਉਂਦੇ ਕਰ ਦਿਓ। ਆਓ ਕਾਲਿਆ, ਕੌਡੀ ਪਾਓ ਕਾਲਿਆ, ਸਾਡੀਆਂ ਸ਼ੇਰ ਕਹਾਣੀ।
ਆਓ ਕਾਲਿਆ, ਕੌਡੀ ਪਾਓ ਕਾਲਿਆ, ਨੰਬਰ ਲੈ ਕੇ ਛੇਤੀ। ਆਓ ਕਾਲਿਆ, ਧੂੜਕੋਟੀਆ ਕਾਲਾ ਮੇਰੇ ਵੀਰੋ, ਰੇਡ ਪਾਉਣ ਲਈ ਵਧਿਆ ਹੋਇਆ। ਹੁਣ ਦੇਖੋ, ਕਾਲਾ ਭੱਜੂ, ਹੁਣ ਨਹੀਂ ਲੱਭਦਾ, ਹੁਣ ਨਹੀਂ ਲੱਭਦਾ। ਹੰਦਿਆਂ ਤੇ, ਹੰਦਿਆਂ ਤੇ ਆ ਗਿਆ।
ਆਂਗੜਾ।
ਅੱਛਾ।
ਮੈਂ ਕਰੋ ਯਾਰ, ਆਹ ਇਕੱਠ ਦਾ ਨਹੀਂ ਪੈਣਾ ਯਾਰ, ਦਰਸ਼ਕਾਂ ਨੂੰ ਸਵਾਦ ਨਹੀਂ ਆਉਂਦਾ, ਫਾਇਦਾ ਕੀ ਹੈ ਯਾਰ? ਭਾਈ ਬਣ ਕੇ ਬੇਨਤੀ ਆ, ਜਰਾ ਹੱਥ ਬੰਨ੍ਹ ਕੇ ਯਾਰ, ਮੈਂ ਪੈਰ ਹੱਥ ਲਾ ਦੇਣਾ ਸਾਰਿਆਂ ਦੇ ਯਾਰ। ਕਾਹ ਤੋਂ ਮੈਚ ਦਾ ਸਵਾਦ ਖਰਾਬ ਯਾਰ ਆ ਜਾ ਸਰਿਆ।
ਲਓ ਸਾਜੀ ਫੇਰ ਆ ਗਿਆ ਮੇਰੇ ਵੀਰੋ, ਸ਼ਾਕਰਪੁਰੀਆ ਸਾਜੀ ਮੇਰੇ ਵੀਰੋ, ਜੀਪਾਂ ਵਾਲੀਆਂ ਹੁਣ ਤੇ ਫਾਈਨਲ ਪਾਉਣ ਲੱਗ ਗਿਆ ਜੀਪ ਦੀਆਂ, ਹੁਣ ਫਾਈਨਲ ਪਾਉਣ ਲੱਗ ਗਿਆ ਸ਼ਾਕਰਪੁਰੀਆ, ਜੀਪ ਵਾਲੀਆਂ ਖੁੱਲ ਕੇ ਪਾਉਣ ਲੱਗ ਗਿਆ। ਲੋ ਹੁਣ ਦੇਖੋ ਸੀਚਿਆਂ ਦੀਆਂ ਪਿੰਦੂ ਰੋਕ ਪਾਊ ਕਿ ਨਹੀਂ, ਡੱਕ ਪਾਊ ਕਿ ਨਹੀਂ, ਉਹ ਗੱਲਾਂ ਸਮੇਂ ਦੀਆਂ ਸੋਨਾ ਇਹ ਨਹੀਂ ਰੁਕਣਾ ਕਿਤੇ ਲੈ ਕੇ ਜਾਊ।
ਜਾਂਟੀ ਧੂਰਕੋਟ ਤੇ ਜੀਤ ਯੂਰਪ ਅਰਸ਼ ਧਾਲੀਵਾਲ ਵੱਡੇ ਮਾਨ ਸੰਧੂ ਬੁਲਾਉਣ ਲਈ ਆਇਆ ਹੈ। ਧੰਨਵਾਦ ਕਰਦੇ ਆ। ਲੈ ਵੀ ਜੱਗੂਆ, ਆਓ ਹੁਣ ਦੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ। ਹਾਕਮ ਵਾਲੀਆ ਕਹਿੰਦਾ ਨਿਉਲੀ ਜਿੰਦਾ ਵੀ ਤਿਆਰ ਰੱਖਿਓ, ਤੇਲ ਚੋ ਕੇ ਗੇਟ ਲਾ ਕੇ ਨਿਉਲੀ ਜਿੰਦਾ ਮਾਰ ਦਾਂਗੇ ਕਿ ਕੋਈ ਜੀਪ ਖੋਹ ਕੇ ਨਾ ਲੈ ਜੇ। ਆਓ ਵੇਖਾਂਗੇ ਹੁਣ ਗੱਲ ਕਿੱਦਾਂ ਦੀ ਹੋਣੀ। ਆਪਾਂ ਪਿੰਦੂ ਕਹਿੰਦਾ ਹਲੇ ਖੜ ਜਾਓ, ਹਲੇ ਖੜ ਜਾਓ ਜੱਗੂਆ, ਮੈਂ ਵੀ ਪਿੱਛੇ ਪਿੱਛੇ ਆਉਣਾ ਉਹ ਜੀਪ ਦੇ, ਮੈਂ ਵੀ ਪਿੱਛੇ ਪਿੱਛੇ ਆਉਣਾ। ਆਓ ਸੰਧੂਆ, ਖੇਡ ਕਹਾਣੀ।
ਸਮਾਂ ਬਲਵਾਨ ਹੈ, ਸਮਾਂ ਬਲਵਾਨ ਹੈ ਮੇਰੇ ਵੀਰੋ। ਇੱਕ ਤੋਂ ਵੱਧ ਕੇ ਅੱਜ ਇੱਕ ਸਟਾਰ ਆਇਆ ਹੋਇਆ ਹੈ। ਦੋਨੋਂ ਟੀਮਾਂ ਵੱਡੀਆਂ। ਇੱਕ ਬੰਨੇ ਮੇਰੇ ਵੀਰੋ ਫਤਿਹਗੜ੍ਹ ਛੰਨਾ ਖੇਡਦੀ ਹੈ, ਐਸੇ ਜ਼ਿਲ੍ਹੇ ਦਾ ਮਾਣ, ਇਸੇ ਇਲਾਕੇ ਦਾ ਮਾਣ, ਔਰ ਦੂਸਰੇ ਬੰਨੇ ਲੁਧਿਆਣਾ ਡਿਸਟ੍ਰਿਕਟ ਹੈ ਮੇਰੇ ਵੀਰੋ, ਕਲਸੀਆਂ ਪਿੰਡ ਹੈ।
ਸਾਢੇ 19 20 ਦੇ ਨਾਲ ਮੈਚ ਹੈ ਤੇ ਹੁਣ ਜਿਹੜਾ ਗੱਲ ਕਿੱਥੇ ਕਰੀ ਹੋਈ ਆ ਮੈਨੂੰ ਐ ਦੱਸੋ, ਜਿਹੜਾ ਹੋਲਡ ਵਾਲਾ ਪੁਆਇੰਟ ਆ ਕਹਿੰਦੇ ਖੜਦਾ ਸਵਾਲੇ, ਜਿਹੜਾ ਹੋਲਡ ਵਾਲਾ ਪੁਆਇੰਟ ਆ, ਜੇ ਤਾਂ ਉਹ ਕਾਸੀਆਂ ਨੂੰ ਮਿਲ ਗਿਆ ਤਾਂ ਮੈਚ ਰੁਕਦਾ ਹੈ।
ਉਹ ਤੇ ਨਹੀਂ ਹੋਈ ਅੱਜ ਗੱਲ।
ਜੇ ਨਾ ਦੂਜੀ ਟੀਮ ਦਾ ਹੋਇਆ ਤਾਂ ਰੇਡ ਪੈਣੀ ਹੈ। ਠੀਕ ਹੈ ਜੀ।
ਇੱਥੇ ਹੀ ਗੱਲ ਖੜੀ ਹੈ ਬਸ। ਰਵੀ ਕਾਲਿਆ ਧੂਰਕੋਟ ਵਾਲਿਆ ਜਾ ਕੇ ਕਬੱਡੀ ਪਾ ਦੋ ਜਾਂਦਾ।
ਪਾਓ ਕਬੱਡੀ, ਕਿਉਂਕਿ ਹਾਕਮ ਵਾਲੀਏ ਦੇ ਘਰੇ ਕੌਲੀਆਂ ਤੇਲ ਦੀਆਂ ਭਰ ਕੇ ਕੌਲਿਆਂ ਕੋਲ ਖੜੇ ਨੇ ਤੇ ਮੁੰਡਾ ਜੀਪ ਲਈ ਆਉਂਦਾ ਹੈ। ਤੇਲ ਚੋ ਕੇ ਅੰਦਰ ਵਾੜਾਂਗੇ, ਤੇਲ ਚੋ ਕੇ ਅੰਦਰ ਵਾੜਾਂਗੇ। ਆਹ ਕਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਦੇਖਾਂਗੇ। ਪਾਸੇ ਹੋਵੋ, ਪਾਸੇ ਹੋਵੋ। ਆਹ ਧੂਰਕੋਟੀਆ ਕਬੱਡੀ ਲਿਆ, ਚਾਰ ਜਾਫੀ ਹੈ, ਚਾਰਾਂ ਤੋਂ ਪਾਸਿਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ? ਆਹ ਨੌਜਵਾਨ ਦਾ ਟੱਕਰ ਲਊਗਾ। ਪਰਲੇ ਪਾਸੇ ਹਾਕਮ ਵਾਲੀਆ ਤੇ ਨਾਲ ਉਹ ਹਾਕਮ ਵਾਲੀਆ, ਉਹ ਹਾਕਮ ਵਾਲੀਆ, ਉਹ ਜੱਗੂ, ਉਹ ਜੀਪ ਨੂੰ ਅੰਦਰ ਮਾਰਦਾ, ਉਹ ਜੀਪ ਨੂੰ ਘਰੇ ਮਾਰਦਾ, ਉਹ ਤੇਲ ਚੋਤਾ ਕੋਲਿਆਂ ਤੇ, ਉਹ ਜੀਪ ਅੰਦਰ ਮਾਰ ਕੇ ਉਹ ਗੇਟ ਤੇ ਨਿਉਲੀ ਡੰਡਾ ਲਾਤਾ, ਉਹ ਗੇਟ ਤੇ ਨਿਉਲੀ ਡੰਡਾ ਲਾਤਾ, ਹਾਕਮ ਵਾਲੀਏ ਦੇ ਗੇਟ ਤੇ ਨਿਉਲੀ ਡੰਡਾ ਲਾਤਾ।
ਓਏ ਅੱਜ ਤੇ ਅੱਖ ਫੇਰ ਆ ਗਿਆ ਮਾਨਸਾ ਵਾਲਾ ਜੱਗੂ, ਜੀਪ ਲੈ ਗਿਆ।
ਓ ਜੱਗੂ ਜੀਪ ਲੈ ਗਿਆ ਹਾਕਮ ਵਾਲੀਆ, ਓਏ ਮਨੂ ਹੰਸਰਾ ਜੀਪ ਲੈ ਗਿਆ।
ਉਹ ਜੀਪ ਲੈ ਗਿਆ।
ਲੈ ਗਿਆ ਤਾਰੇ ਹਾਸਮੀਆ ਓਏ, ਜੀਪ ਲੈ ਗਿਆ ਮਨੂ ਹੰਸਰੇ, ਜੀਪ ਲੈ ਗਿਆ।
ਹਾਂ, ਧੀਰਾ ਸੰਧੂ ਅਰੇ ਹਾਂ ਸੁਣੀ ਜਸਪਾਲ ਪੱਟੀ ਦੀ ਨਾਲ ਗਿੱਦੀ ਹਰਸਾਲ ਦੇ ਲਈ ਵੀ ਬੁਲਾਉਂਦੇ ਨੇ।
ਮਨੂ ਹੰਸਰਾ ਕਹਿੰਦੇ ਮਾਨ ਜੱਟ ਫੜੇ ਦੀ ਟੀਮ ਮੇਰੀ ਮੇਨ ਸਪਾਂਸਰ ਹੈ ਮੇਰੇ ਵੀਰੋ, ਉਹ ਟੀਮ ਜਿਹੜੀ ਇਹ ਤੁਰ ਗਈ ਹੈ। ਛੱਡ ਦੋ, ਉਹ ਮੁੰਡਾ ਥੱਕਿਆ ਹੋਇਆ ਐ ਕਾਹਨੂੰ ਘੜੀਸੀ ਫਿਰਦੋ ਯਾਰ, ਜ਼ੋਰ ਲਗਾ। ਬਹੁਤ ਸਾਰਾ ਬੇਨਤੀ ਹੈ।
ਹਾਂਜੀ, ਇਧਰ
ਹੈਲੋ ਸਾਰੇ,
ਵੱਡਾ ਯੋਗਦਾਨ, ਧੰਨਵਾਦ।
ਹੈਲੋ, ਦਸ ਬਾਉਂਸਰ ਗਰੁੱਪ ਨੂੰ ਬੇਨਤੀ ਹੈ, ਦਰਸ਼ਕੋ ਭਰਾਵੋ, ਫੋਟੋ ਫੇਰ ਖਿਚਾ ਲਿਓ ਯਾਰ, ਮੁੰਡਾ ਥੱਕਿਆ ਹੋਇਆ, ਬਾਹਲਾ ਜ਼ੋਰ ਲੱਗਿਆ ਹੋਇਆ, ਉਹਨੂੰ ਦਮ ਲੈ ਲੈਣ ਦਿਓ।
ਹਾਂਜੀ, ਰਿਜ਼ਲਟ ਸੁਣੋ, ਕਲਸੀਆਂ ਦੀ ਟੀਮ ਫਸਟ ਹੈ ਤੇ ਫਤਿਹਗੜ੍ਹ ਛੰਨਾ ਸੈਕੰਡ ਹੈ। ਕਲਸੀਆਂ ਫਸਟ, ਫਤਿਹਗੜ੍ਹ ਛੰਨਾ ਸੈਕੰਡ ਹੈ।
Best raider.
Best raider ਸਾਜੀ ਨੇ 10 ਕਬੱਡੀਆਂ ਪਾਈਆਂ ਨੇ ਤੇ 9 ਨੰਬਰ ਲਏ। ਜੀਪ ਸ਼ਕਰਪੁਰ ਨੂੰ ਲੈ ਗਿਆ ਮੇਰੇ ਵੀਰੋ, ਤਾੜੀ ਮਾਰ ਦਿਓ। ਸਾਜੀ ਸ਼ਕਰਪੁਰੀਆ ਜੀਪ ਦਾ ਜੇਤੂ ਬਣਿਆ ਜੇ।
ਤੇ ਜਾਫੀ ਵੀ ਬੋਲਦੇ, ਹਾਕਮ ਵਾਲੀਏ ਨੇ ਕਿੰਨੇ ਜੱਫੇ ਲਾਇਆ?
ਹਾਕਮ ਵਾਲੀਏ ਨੇ ਸਿਰਫ ਮਸਾਂ ਹੀ 9 ਟੱਚ ਲਿਆ ਤੇ 8 ਜੱਫੇ ਲਾਇਆ ਮੇਰੇ ਵੀਰੋ।
ਜੱਗੂ ਨੇ 9 ਟੱਚ ਲੈ ਕੇ 8 ਜੱਫੇ ਲਾਤੇ ਓਏ ਵੀਰਿਓ, ਹਾਂ ਜੀਪ ਲੈ ਗਿਆ ਮੁੰਡਾ।